ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਇੱਕ ਮੰਦਭਾਗੀ ਹੋਰ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਖਬਰ ਜੁੜੀ ਆ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦੇ ਆਗੂ ਪ੍ਰਧਾਨ ਮੰਤਰੀ ਬਾਜੇਕੇ ਉਰਫ ਭਗਵੰਤ ਸਿੰਘ ਵੱਲੋਂ ਜਿਹੜਾ ਇੱਕ ਆਡੀਓ ਵਾਇਰਲ ਹੋ ਰਹੀ ਆ। ਆਡੀਓ ਬਠਿੰਡਾ ਜੇਲ੍ਹ ਦੀ ਦੱਸੀ ਜਾ ਰਹੀ ਆ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਲ ਉੱਥੇ ਜਿਹੜਾ ਸਲੂਕ ਕੀਤਾ ਗਿਆ, ਉਹਦੇ ਸਬੰਧ ਦੇ ਵਿੱਚ ਜਿਹੜੇ ਇੱਕ ਆਡੀਓ ਨੇ ਜਿਹੜੀ ਇੱਕ ਤਸੱਲੀ ਮਚਾਈ ਹੋਈ ਹੈ, ਇੱਕ ਤਹਿਲਕਾ ਮਚਾ ਦਿੱਤੀ ਆ। ਹੁਣ ਵੇਖਦੇ ਹਾਂ ਕਿ ਸਰਕਾਰ ਇਹਦੇ ਉੱਤੇ ਕੀ ਗੌਰ ਕਰਦੀ ਹੈ, ਕੀ ਐਕਸ਼ਨ ਲੈਂਦੀ ਆ। ਤੇ ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਮੰਦਭਾਗੀ ਜਿਹੜੀ ਖਬਰ ਆ ਉਹ ਬਠਿੰਡਾ ਜੇਲ੍ਹ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ। ਪਹਿਲਾਂ ਤੁਹਾਨੂੰ ਆਡੀਓ ਸੁਣਾ ਦਿਆਂ ਕੀ ਆ ਪੂਰਾ ਮਾਮਲਾ ਇਸ ਦੇ ਵਿੱਚ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ, ਸਕਿੱਪ ਨਹੀਂ ਕਰਨਾ ਤੇ ਸ਼ੇਅਰ ਜ਼ਰੂਰ ਕਰੀ ਜਾਣਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਮੰਤਰੀ ਬਾਜੇਕੇ ਬੋਲਣਾ। ਮੈਂ ਪੰਥ ਨੂੰ ਦੱਸਣਾ ਚਾਹਣਾ ਕਿ ਅੱਜ ਇੱਕ ਵੱਜ ਕੇ ਪੰਤਾਲੀਆਂ ਮਿੰਟਾਂ ਦੇ ਸੀਆਰਪੀ ਜਿਹੜੀ ਏ ਉਹਦੇ ਅੰਡਰ ਇਹਨਾਂ ਨੇ ਸਾਨੂੰ ਬੰਦ ਕੀਤਾ ਹੋਇਆ ਏ, ਤੇ ਜਿਹੜੇ ਬਿਹਾਰ ਦੇ ਵਿੱਚੋਂ ਸੀਆਰਪੀ ਵਾਲੇ ਇੱਥੇ ਲੱਗੇ ਹੋਏ ਨੇ, ਮੰਨ ਲਓ ਸਿਕਿਉਰਿਟੀ ਤੇ, ਉਹਨਾਂ ਨੇ ਅੱਜ ਮੇਰੀ ਦਾੜੀ ਪੱਟੀ ਏ, ਮੇਰੀ ਬਾਂਹ ਜਿਹੜੀ ਫ੍ਰੈਕਚਰ ਕਰਤੀ ਮਰੋੜ ਕੇ ਕੜੇ ਦੇ ਵਿੱਚ ਉਂਗਲਾਂ ਪਾ ਕੇ। ਮੈਂ ਪੰਥ ਨੂੰ ਬੇਨਤੀ ਕਰਨਾ, ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨਾ ਕਿ ਸਾਨੂੰ ਇੱਥੇ ਮਰਵਾਉਣ ਲਈ ਰੱਖਿਆ ਈ, ਸਾਡੀਆਂ ਦਾੜੀਆਂ ਪਟਾਉਣ ਲਈ ਰੱਖਿਆ ਈ। ਇੱਥੇ ਕੈਮਰੇ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ। ਮੈਂ ਹਰਪ੍ਰੀਤ ਜਿਹੜਾ ਜਥੇਦਾਰ ਏ ਉਹਨੂੰ ਵੀ ਬੇਨਤੀ ਕਰਨਾ, ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਨਾ ਕਿ ਇਸ ਮੁੱਦੇ ਤੇ ਬੋਲਿਆ ਜਾਵੇ। ਮੇਰੀ ਦਾੜੀ ਪੱਟੀ, ਮੇਰੇ ਕੋਲ ਰੁੱਗ ਵਾਲਾਂ ਦਾ ਮੇਰੀ ਜੇਬ ਦੇ ਵਿੱਚ, ਅੱਠ ਦਸ ਜਣੇ ਸੀਆਰਪੀ ਵਾਲੇ ਮੇਰੇ ਪੈ ਗਏ ਗਲ ਤੇ ਮੇਰੀ ਨਾਲੇ ਬਾਂਹ ਤੋੜਤੀ, ਕਰੈਕ ਕਰਤੀ, ਨਾਲੇ ਮੇਰੀ ਦਾੜੀ ਪੱਟੀ, ਕੇਸਾਂ ਦੀ ਬੇਅਦਬੀ ਕੀਤੀ, ਨਾਲੇ ਮੈਨੂੰ ਕਹਿੰਦੇ ਸੀ ਤੁਮ ਖਾਲਿਸਤਾਨੀ ਚੂਤੀਆ ਸਾਲਿਓ, ਦੇਸ਼ ਦਰੋਹੀ ਹੋ। ਇਹਨਾਂ ਮੇਰੀ ਇਹ ਵੀ ਕਹਿ ਕੇ ਬੇਇੱਜ਼ਤੀ ਕੀਤੀ ਬਹੁਤ ਜ਼ਿਆਦੀ, ਕਹਿੰਦੇ ਤੁਸੀਂ ਦੇਸ਼ ਦਰੋਹੀ ਹੋ। ਦੱਸੋ ਕਿ ਮੈਂ ਤਿੰਨ ਸੌ ਸੱਤ ਦੇ ਪਰਚੇ 'ਚ ਆਇਆ, ਕਿਹੜੇ ਖਾਲਿਸਤਾਨ ਦੇ ਪਰਚੇ 'ਚ ਮੈਂ ਅੰਦਰ ਆ? ਤੇ ਇਹ ਬਹੁਤ ਜ਼ਿਆਦਾ ਸਾਡੇ ਨਾਲ ਸੀਆਰਪੀ ਵਾਲੇ ਇੱਥੇ ਧੱਕਾ ਕਰਦੇ, ਸਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਲਾਇਆ ਆ ਸਾਨੂੰ ਗੈਂਗਸਟਰਾਂ ਤਰ੍ਹਾਂ ਸੀਆਰਪੀ। ਅਸੀਂ ਬੇਨਤੀ ਸਰਕਾਰ ਅੱਗੇ ਵੀ ਇਹ ਅਪੀਲ ਕਰਨੇ ਕਿ ਤੁਸੀਂ ਵੀ ਸਿੱਖਾਂ ਦੇ ਬੱਚੇ ਜੇ, ਇੰਨਾ ਇੰਨਾ ਧੱਕਾ ਸਿੱਖਾਂ ਦੇ ਨਾਲ ਜਿਹੜੇ ਸਿੱਖਾਂ ਨੂੰ ਪਿਆਰ ਕਰਦੇ ਨੇ। ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਿੱਖਾਂ ਦੇ ਬੱਚੇ ਨੇ ਨਾ, ਇਹਨਾਂ ਨੇ ਮੈਨੂੰ ਇੱਕ ਹੋਰ ਗੱਲ, ਇਹਨਾਂ ਨੇ ਮੈਨੂੰ ਜਦ ਇੱਕ ਵਜੇ ਤੋਂ ਲੈ ਕੇ ਹੁਣ ਉੱਥੋਂ ਆਇਆ ਮੈਂ ਡਿਉੜੀ ਦੇ ਵਿੱਚੋਂ, ਚਾਚਾ ਹਰਜੀਤ ਸਿੰਘ ਵੀ ਉੱਥੇ ਮੇਰੇ ਨਾਲ, ਕੁਲਵੰਤ ਸਿੰਘ ਵੀ, ਤੇ ਇਹਨਾਂ ਨੇ ਬਹੁਤ ਮੇਰੇ ਨਾਲ ਧੱਕਾ ਕੀਤਾ। ਚਾਚੇ ਨੇ ਦਾੜੀ ਕੱਢ ਕੇ ਮੇਰੀ ਜੇਲ੍ਹ 'ਚੋਂ ਵਿਖਾਈ, ਦੱਸੋ ਆ ਪੱਟੀ ਇਹਦੀ ਕਾਰਵਾਈ ਕੀ ਏ?
ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਜਿਹੜਾ ਮੰਨ ਲਓ ਸੁਪਰਡੈਂਟ ਏ, ਉਹਨੂੰ ਵੀ ਪੁੱਛਿਆ ਜਾਵੇ ਕਿ ਇਹਨਾਂ ਨੂੰ ਇਹਨਾਂ ਦੇ ਅੰਡਰ ਕਿਉਂ ਬੰਦ ਕੀਤਾ, ਇਹਨਾਂ ਦੀਆਂ ਦਾੜੀਆਂ ਦੀ ਬੇਅਦਬੀ, ਮੇਰੇ ਕੇਸਾਂ ਦੀ ਬੇਅਦਬੀ, ਫਿਰ ਮੈਨੂੰ ਖਾਲਿਸਤਾਨੀ ਚੂਤੀਆ ਬੋਲਦੇ ਆ, ਬਹੁਤ ਇਹਨਾਂ ਮੈਨੂੰ ਮਾੜਾ ਮੇਰੇ ਨਾਲ ਧੱਕਾ ਕੀਤਾ ਹੈ। ਤੇ ਮੈਂ ਬੇਨਤੀ ਇਹ ਹੀ ਕਰਨਾ ਚਾਹੁੰਦਾ ਕਿ ਜਿਹੜੀਆਂ ਸੰਗਤ ਸਿੱਖ ਸੰਗਤਾਂ ਹੈ, ਜਿਹੜਾ ਪੰਥ ਹੈ, ਉਹਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਮੇਰੀ ਆਵਾਜ਼ ਚੁੱਕੀ ਜਾਵੇ ਕਿ ਜਿਹੜੀ ਇਹਨਾਂ ਮੇਰੀ ਦਾੜੀ ਦੀ ਬੇਅਦਬੀ ਕੀਤੀ, ਮੈਨੂੰ ਮੰਨ ਲਓ ਸੱਤ ਅੱਠ ਜਾਣੇ ਪੈ ਗਏ ਲਾਠੀਆਂ ਨਾਲ ਇਹਨਾਂ ਮੇਰੇ ਗਲ ਪਏ, ਇਕੱਲੇ ਇੱਕ ਬੰਦੇ ਨੂੰ ਅੱਠ ਬੰਦੇ ਗਲ ਪੈ ਜਾਣ, ਕੀ ਦੱਸੋ ਉਹਦਾ ਹਾਲ ਹੋਵੇਗਾ। ਤੇ ਮੈਂ ਇਹੀ ਬੇਨਤੀ ਕਰਨਾ, ਸਾਨੂੰ ਇਹਨਾਂ ਚੱਕੀਆਂ 'ਚ ਬੰਦ ਕੀਤਾ ਆ, ਖੁੱਲੇ ਹਾਤਿਆਂ 'ਚੋਂ ਲਿਆ ਕੇ ਹੁਣ ਚੱਕੀਆਂ 'ਚ ਬੰਦ ਕਰਤਾ ਹੈ। ਤੇ ਮੈਂ ਇਹੀ ਬੇਨਤੀ ਕਰਨਾ, ਆਪਦੇ ਪੰਥ ਨੂੰ ਹੀ ਬੇਨਤੀ ਕਰਨਾ ਕਿ ਇਹ ਆਵਾਜ਼ ਵੱਧ ਤੋਂ ਵੱਧ ਚੁੱਕੋ। ਮੇਰੀ ਦਾੜੀ ਮੇਰੇ ਕੋਲ ਏ, ਮੈਂ ਬੱਧੀ ਹੋਈ ਜਿਹੜੀ ਇਹਨਾਂ ਮੇਰੀ ਪੱਟੀ ਸੀ ਆਰ ਪੀ ਵਾਲਿਆਂ, ਇਹਨਾਂ ਨੂੰ ਸਿੱਖੀ ਦਾ ਕੀ ਬਿਹਾਰੀਆਂ ਨੂੰ ਉੱਥੋਂ ਦਿਆਂ ਨੂੰ ਪਤਾ, ਬਾਹਰਲੇ ਪੰਜਾਬ ਤੋਂ ਲੱਗੇ ਹੋਏ ਨੇ, ਇਹਨਾਂ ਨੂੰ ਪੰਥ ਦਾ ਦਾੜੀ ਦਾ ਕੀ ਪਤਾ। ਮੈਂ ਬੜਾ ਕਿਹਾ, ਮੈਂ ਕਿਹਾ ਦਾੜੀ ਨਾ ਪੱਟੋ, ਇਹਨਾਂ ਦਾੜੀ ਪੱਟੀ, ਮੈਨੂੰ ਗਾਲੀਆਂ ਚੂਤੀਆ ਕਹਿ ਕਹਿ ਕੇ ਖਾਲਿਸਤਾਨੀ ਚੂਤੀਓ ਸਾਲਿਓ। ਦੱਸੋ ਮੈਂ ਦੱਸੋ ਮੈਂ ਕਿਹੜਾ ਪਰਚੇ ਖਾਲਤਾਂ ਦੇ ਵਿੱਚ ਅੰਦਰ ਆਇਆ? ਮੈਂ ਇੱਕ ਤਿੰਨ ਸੌ ਸੱਤ ਦਾ ਪਰਚਾ ਮੇਰੇ ਤੇ, ਉਹ ਵੀ ਝੂਠਾ ਪਾ ਕੇ ਮੈਨੂੰ ਅੰਦਰ ਕੀਤਾ। ਮੈਂ ਕਦੀ ਵਾਸਤੇ ਆਪਦੇ ਮਨ 'ਚ
ਆ ਤੁਸੀਂ ਆਵਾਜ਼ ਸੁਣ ਲਈ ਆ ਚੰਗੀ ਤਰ੍ਹਾਂ। ਪ੍ਰਧਾਨ ਮੰਤਰੀ ਬਾਜੇਕੇ ਉਰਫ ਭਗਵੰਤ ਸਿੰਘ, ਜੋ ਕਿ ਪਹਿਲਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ ਐਨ ਐਸ ਏ ਤਹਿਤ, ਜਿਹੜਾ ਕਿ ਹੁਣ ਪੰਜਾਬ ਦੀ ਜੇਲ੍ਹ, ਜਾਣੀ ਕਿ ਆਪਾਂ ਕਹਿ ਦਈਏ ਕਿ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਇਸ ਵਕਤ ਬੰਦ ਆ, ਜਿਹੜੀ ਕਿ ਤੁਹਾਨੂੰ ਸਾਰੀ ਆਡੀਓ ਜਿਹੜੀ ਸੁਣਾ ਦਿੱਤੀ ਆ, ਰੌਂਗਟੇ ਖੜੇ ਕਰਨ ਵਾਲੀ ਇਹ ਆਡੀਓ ਆ। ਜੇਕਰ ਸਾਡੇ ਸਿੱਖਾਂ ਦੀਆਂ ਦਾੜੀਆਂ, ਸਾਡੇ ਸਿੱਖਾਂ ਦੀਆਂ ਪੱਗਾਂ, ਸਾਡੇ ਸਿੱਖਾਂ ਦੀਆਂ ਦਸਤਾਰਾਂ, ਸਾਡੇ ਸਿੱਖਾਂ ਦੇ ਕਕਾਰ ਇਸ ਪੰਜਾਬ ਦੇ ਵਿੱਚ ਸੇਫ ਨਹੀਂ, ਤਾਂ ਅਸੀਂ ਬਾਹਰਲੇ ਸਿੱਖਾਂ ਨੂੰ ਕੀ ਅਸੀਂ ਮੈਸੇਜ ਦੇਵਾਂਗੇ? ਕੀ ਅਸੀਂ ਸਿੱਖਾਂ ਦੀ ਰਾਖੀ ਕਰਾਂਗੇ? ਕੀ ਅਸੀਂ ਇਹ ਜਿਹੜੀ ਸਰਕਾਰ ਤੋਂ ਕੀ ਆਸ ਤੇ ਕੀ ਮੰਗ ਚਾਹੁੰਦੇ ਆ? ਦੇਖੋ ਕਿ ਸਰੇਆਮ ਇੱਕ ਜਿਹੜਾ ਸੀ ਆਰ ਪੀ ਵਾਲੇ, ਜਿਹਨੂੰ ਕਦੇ ਉਹ ਮਰੇ ਗਡੋਡੂ ਭੇਡਾਂ ਖਾਣੇ ਕਿਹਾ ਕਰਦੇ ਸੀ, ਢਾਡੀ ਬਾਰਾਂ ਆਪਾਂ ਸੁਣਿਆ ਕਰਦੇ ਸੀ ਛੋਟੇ ਹੁੰਦੇ, ਜਿਹੜੇ ਬਿਹਾਰ ਦੇ ਭਈਏ ਨੇ ਜਿਹੜੇ ਪੰਜਾਬ ਦੇ ਸਿਰ ਤੇ ਬਿਠਾ ਛੱਡੇ ਆ, ਜਿਨ੍ਹਾਂ ਨੂੰ ਕਿ ਰਤੀ ਭਰਾ ਕੇ ਜਿਹੜਾ ਸਿੱਖ ਕੌਮ ਬਾਰੇ ਜਿਹੜਾ ਨਹੀਂ ਪਤਾ, ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਤੋਂ ਜਿਹੜਾ ਬਾਹਰ ਕੱਢਣਾ ਚਾਹੀਦਾ ਕਿ ਇੱਥੇ ਪੰਜਾਬ ਪੁਲਿਸ ਦਾ ਜਿਹੜਾ ਪੁਲਿਸ ਲਾਉਣੀ ਚਾਹੀਦੀ ਆ, ਜਾਂ ਆਪਾਂ ਕਹਿ ਦਈਏ ਕਿ ਸਿੱਖ ਕੈਦੀ ਆ ਜਿਹੜੇ ਆ, ਮਾਫ ਕਰਨਾ, ਸਿੱਖ ਮਿਲਟਰੀ ਜਿਹੜੀ ਉਹ ਲਾਉਣੀ ਚਾਹੀਦੀ ਆ। ਪਰ ਬੜੇ ਦੁੱਖ ਦੀ ਗੱਲ ਆ, ਅੱਜ ਪ੍ਰਧਾਨ ਮੰਤਰੀ ਬਾਜੇਕੇ ਦੀ ਜਿਹੜੀ ਆ ਉਹ ਦਾੜੀ ਪੁੱਟੀ ਗਈ ਆ, ਉਹਦੇ ਕੇਸਾਂ ਦੀ ਜਿਹੜੀ ਬੇਅਦਬੀ ਕੀਤੀ ਗਈ ਆ, ਉਹਦੀ ਬਾਹ ਮਰੋੜੀ ਗਈ ਆ। ਦੱਸੋ ਸਿੱਖ ਤੇ ਇੱਕ ਸਿੱਖ ਹੋਣਾ ਬੜਾ ਇੱਕ ਇੱਥੇ ਗੁਨਾਹ ਹੋ ਗਿਆ ਪੰਜਾਬ ਦੇ ਵਿੱਚ। ਦਸਤਾਰਾਂ ਬੰਨ੍ਹਣੀਆਂ ਗੁਨਾਹ ਹੋ ਗਿਆ, ਕੇਸ ਰੱਖਣੇ ਗੁਨਾਹ ਹੋ ਗਿਆ, ਕਕਾਰ ਪਹਿਨਣੇ ਗੁਨਾਹ ਹੋ ਗਿਆ। ਇੱਕ ਪਾਸੇ ਭਗਵੰਤ ਮਾਨ ਕਹਿੰਦਾ ਕਿ ਮੈਂ ਸਿੱਖਾਂ ਦਾ ਬੱਚਾ ਗਾ, ਮੈਂ ਸਿੱਖਾਂ ਦਾ ਪੁੱਤਰ ਹਾਂ ਤੇ ਗੁਰੂ ਘਰ ਵੀ ਜਾਂਦਾ ਗਾ, ਤੇ ਪਰ ਜਿਹੜਾ ਦੂਸਰੇ ਪਾਸੇ ਹਾਲ ਹੋ ਰਿਹਾ ਆ, ਪ੍ਰਧਾਨ ਮੰਤਰੀ ਬਾਜੇਕੇ ਦੀ ਆਡੀਓ ਤੁਹਾਡੇ ਸਾਹਮਣੇ ਸੁਣਾ ਦਿੱਤੀ ਆ। ਇਹੀ ਹਾਲ ਕਿਤੇ ਸਾਡੇ ਸਿੱਖ ਦਾ ਬਾਹਰਲੀ ਸਟੇਟ ਦੇ ਵਿੱਚ ਹੋਵੇ ਤਾਂ ਸਾਡੇ ਇੱਥੇ ਸ਼੍ਰੋਮਣੀ ਕਮੇਟੀ ਸਭ ਤੋਂ ਪਹਿਲਾਂ ਜਾ ਕੇ ਬੋਲਦੀ ਆ ਕਿ ਸਿੱਖਾਂ ਦੇ ਨਾਲ ਧੱਕਾ ਹੁੰਦਾਗਾ। ਸਾਡੇ ਜਥੇਦਾਰਾਂ ਦਾ ਪਹਿਲਾ ਬਿਆਨ ਆਉਂਦਾਗਾ, ਸਾਡੇ ਵੱਖ-ਵੱਖ ਜਥੇਬੰਦੀਆਂ ਦਾ ਬਿਆਨ ਆਉਂਦਾਗਾ। ਸਵੇਰ ਤੋਂ ਇਹ ਆਡੀਓ ਚੱਲੀ ਜਾ ਰਹੀ ਆ, ਪਰ ਅਜੇ ਤੱਕ ਕਿਸੇ ਨੇ ਜਿਹੜਾ ਕਿਸੇ ਦੇ ਕੰਨ ਉੱਤੇ ਜੂੰ ਨਹੀਂ ਸਰਕੀ, ਕਿਸੇ ਨੇ ਹਜੇ ਤੱਕ ਇਹ ਐਲਾਨ ਨਹੀਂ ਕੀਤਾ। ਜੇਕਰ ਉੱਥੇ ਮੌਕੇ ਤੇ ਮੌਜੂਦ ਜਿਨ੍ਹਾਂ ਵੀ ਦੋਸ਼ੀਆਂ ਨੇ, ਜਿਨ੍ਹਾਂ ਵੀ ਜੋ ਵੀ ਉੱਥੇ ਤਾਇਨਾਤ ਸੀ ਜੇਲ੍ਹ ਦੇ ਵਿੱਚ, ਕਿਹੜੇ ਕਿਹੜੇ ਉਹ ਕਰਮਚਾਰੀ ਸੀ, ਕਿਹੜੇ ਕਿਹੜੇ ਉਹ ਮੁਲਾਜ਼ਮ ਸੀ, ਕਿਹੜੇ ਕਿਹੜੇ ਉਹ ਸੀਆਰਪੀ ਜਾਂ ਪੁਲਿਸ ਮੁਲਾਜ਼ਮ ਸੀ, ਜਿਨ੍ਹਾਂ ਨੇ ਕਿ ਇਹ ਗੰਦੀ ਕਰਤੂਤ ਕੀਤੀ ਆ, ਇੱਕ ਸਿੱਖ ਦੀ ਦਾੜੀ ਨੂੰ ਹੱਥ ਪਾਇਆ, ਇੱਕ ਸਿੱਖ ਦੇ ਕਕਾਰਾਂ ਨੂੰ ਹੱਥ ਪਾਇਆ, ਮੈਂ ਕਹਿ ਦੂੰਗਾ ਕਿ ਇੱਕ ਸਿੱਖ ਦੀ ਜ਼ਮੀਰ ਨੂੰ ਹੱਥ ਪਾਇਆ, ਇੱਕ ਸਿੱਖ ਦੇ ਗਲਮੇ ਨੂੰ ਹੱਥ ਪਾਇਆ। ਇਸ ਤੋਂ ਉੱਪਰ ਕੀ ਰਹਿ ਗਿਆ ਸਾਡੇ ਕੋਲੇ? ਜੇਕਰ ਸਾਡੀਆਂ ਪੰਜਾਬ ਦੇ ਵਿੱਚ ਹੀ ਜੇਕਰ ਅਸੀਂ ਸੇਫ ਨਹੀਂ ਤਾਂ ਫਿਰ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਕਿਵੇਂ ਸੇਫ ਹੋਵਾਂਗੇ? ਕਿਵੇਂ ਅਸੀਂ ਕਹੀਏ ਕਿ ਸਾਡਾ ਦੇਸ਼ ਆ? ਕਿਹੜੇ ਮੂੰਹ ਦੇ ਨਾਲ ਕਹੀਏ? ਤੇ ਤੁਸੀਂ ਕਹਿੰਦੇ ਹੋ ਕਿ ਜੀ ਇੱਥੇ ਤਾਂ ਸਿੱਖਾਂ ਨੂੰ ਹੁੰਦੇ ਹੀ ਕੁਝ ਨਹੀਂ, ਤੁਸੀਂ ਤਾਂ ਐਵੇਂ ਵੱਖਰਾ ਰਾਜ ਚਾਹੁੰਦੇ ਹੋ, ਤੁਸੀਂ ਤਾਂ ਐਵੇਂ ਰਾਜ ਖਾਲਸੇ ਦੀ ਗੱਲ ਕਰੀ ਜਾਂਦੇ ਹੋ, ਇੱਥੇ ਕੀ ਦੁੱਖ ਆ? ਆਹ ਦੁੱਖ ਆ ਭਾਈ ਤੁਹਾਨੂੰ, ਆ ਦੇਖ ਲਓ ਹੁਣ ਆ ਜਿਹੜੀਆਂ ਮਰੀਆਂ ਭੇਡਾਂ ਵਾਲੇ ਆ ਇੱਕ ਦੂਜੇ ਤੋਂ ਜਿਹੜੇ ਮੂੰਹ ਚੱਕ ਕੇ ਜਿਹੜਾ ਰੋਜ਼ ਆ ਬਕਵਾਸ ਕਰਨ ਲੱਗ ਜਾਂਦੇ ਆ ਸਿੱਖਾਂ ਦੇ ਖਿਲਾਫ। ਆਹ ਦੇਖ ਲਓ, ਆਹ ਹਾਲ ਆ ਸਿੱਖਾਂ ਦਾ ਪੰਜਾਬ ਦੇ ਵਿੱਚ। ਉਹੀ ਦੌਰ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿੱਥੇ ਸ੍ਰੀ ਅਕਾਲ ਤਖਤ ਦਾ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਕੋਹ ਕੋਹ ਕੇ ਸ਼ਹੀਦ ਕਰਨਾ, ਇੱਥੋਂ ਪਤਾ ਲੱਗਦਾ ਸਰਕਾਰਾਂ ਕਿਵੇਂ ਦੁਸ਼ਮਣ ਬਣਦੀਆਂ ਸਿੱਖਾਂ ਦੀਆਂ। ਸਿੱਖਾਂ ਨੂੰ ਅੱਤਵਾਦੀ ਅੱਜ ਤੋਂ ਨਹੀਂ ਕਿਹਾ ਜਾ ਰਿਹਾ। ਜਦੋਂ ਦੇਸ਼ ਆਜ਼ਾਦ ਹੋਇਆ ਸਿੱਖਾਂ ਨੂੰ ਤਾਂ ਉਦੋਂ ਹੀ ਤਗਮਾ ਦੇ ਦਿੱਤਾ ਸੀ ਇਹਨਾਂ ਨੇ। ਬਾਅਦ ਦੇ ਵਿੱਚ ਇੱਕ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਦੇ ਨਾਲ ਦੇ ਨਾਲ ਨਵਾਜਿਆ ਗਿਆ ਸੀ। ਅਸੀਂ ਕਿਹੜੇ ਕਿੱਥੇ ਅਸੀਂ ਗੱਲਾਂ ਕਰਦੇ ਆ? ਇਹ ਕਿਉਂ ਹੋ ਰਿਹਾ ਸਾਡੇ ਨਾਲ? ਤਾਂ ਹੋ ਰਿਹਾ ਕਿ ਅਸੀਂ ਧੜਿਆਂ ਦੇ ਵਿੱਚ, ਨਿੱਕੇ ਨਿੱਕੇ ਧੜਿਆਂ ਦੇ ਵਿੱਚ ਵੰਡੇ ਗਏ ਆ, ਅਸੀਂ ਪਾਰਟੀਆਂ ਬਾਜ਼ੀਆਂ ਵਿੱਚ ਵੰਡੇ ਗਏ ਆ, ਅਸੀਂ ਜਥੇਬੰਦੀਆਂ ਵਿੱਚ ਵੰਡੇ ਗਏ ਆ, ਅਸੀਂ ਟਕਸਾਲਾਂ ਦੇ ਵਿੱਚ ਵੰਡੇ ਗਏ ਆ। ਸਾਡਾ ਅੱਜ ਜੇ ਆਪਾਂ ਕਹਿ ਲਈਏ ਕਿ ਸਿੱਖ ਕੌਮ ਕਹਿੰਦੇ ਕਿ ਦੋ ਕਰੋੜ ਆ, ਮੈਂ ਕਹਿੰਦਾ ਜੇ ਦੋ ਕਰੋੜ ਵੀ ਆਪਾਂ ਮੰਨ ਲੈਂਦੇ ਪਹਿਲਾਂ ਦੋ ਕਰੋੜ ਦੀ ਗਿਣਤੀ ਹੈਗੀ ਆ, ਪਰ ਮੈਨੂੰ ਨਹੀਂ ਲੱਗਦਾ ਕਿ ਹੈਗੀ ਆ। ਪਰ ਦੋ ਕਰੋੜ ਦੀ ਗਿਣਤੀ ਵਾਲੇ ਸਿੱਖ ਵੀ ਅੱਜ ਹਜ਼ਾਰਾਂ ਦੇ ਵਿੱਚ, ਸੈਂਕੜੇ ਤਾਦਾਦ ਦੇ ਵਿੱਚ ਵੰਡੇ ਬੈਠੇ ਆ। ਉਹ ਕਹਿੰਦਾ ਮੈਂ ਉਹਨੂੰ ਕਿਉਂ ਬੁਲਾਵਾਂ, ਉਹ ਕਹਿੰਦਾ ਮੈਂ ਉਹਨੂੰ ਕਿਉਂ ਬੁਲਾਵਾਂ, ਉਹ ਕਹਿੰਦਾ ਮੈਂ ਧਮਕਾ ਹੁੰਨਾ, ਉਹ ਕਹਿੰਦਾ ਮੈਂ ਫਲਾਨਾ ਹੁੰਨਾ। ਅੱਜ ਸਾਡੇ ਸਿੱਖਾਂ ਦਾ ਜੇਕਰ ਆਹ ਹਾਲ ਹੋ ਰਿਹਾ ਪੰਜਾਬ ਦੇ ਵਿੱਚ ਆ, ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ, ਤੀਜੇ ਸਾਲ ਦੀ ਐਨ ਐਸ ਏ ਲੱਗ ਚੁੱਕੀ ਆ। ਅਜੇ ਤੱਕ ਸਾਡੇ ਸਿੱਖ ਕਹਾਉਣ ਵਾਲਿਆਂ ਨੇ ਕਿਰਪਾਨਾਂ ਅਤੇ ਦੁੱਖ ਲੱਗੂ ਹੁਣ ਕਿਰਪਾਨਾਂ ਪਾ ਲੈਂਦੇ ਆ। ਤੇ ਅਸੀਂ ਸਾਡੇ ਸਿੰਘਾਂ ਦੇ ਲਈ ਕਿੱਦੇ ਮੋਰਚਾ ਲਾਇਆ? ਮੋਰਚਾ ਲਾਉਂਦੇ ਆ, ਵਿਕ ਜਾਂਦੇ ਆ ਸਾਡੇ ਗੱਦਾਰ ਲੀਡਰ ਆ। ਤੇ ਇਹਨਾਂ ਗੱਦਾਰਾਂ ਲੀਡਰਾਂ ਨੇ ਜਿਹੜਾ ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਨੇ ਜੋ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ, ਤੇ ਅੱਜ ਅਸੀਂ ਉਹਨਾਂ ਦਾ ਰੋਣਾ ਕੁਰਲਾਉਣਾ ਕੁਰਲਾ ਰਹੇ ਅੱਜ। ਸਾਡੇ ਅੱਜ ਆਹ ਆਹ ਹਾਲਾਤ ਨਾ ਹੁੰਦੇ ਸਾਡੇ ਅੱਜ ਜਿਹੜੇ ਅੱਜ ਹੋ ਰਹੇ ਨੇ ਸਾਡੇ ਸਿੱਖਾਂ ਦੇ ਨਾਲ, ਸਾਡੇ ਸਿੱਖ ਬੱਚਿਆਂ ਦੇ ਨਾਲ। ਕਦੇ ਕਕਾਰ ਪਹਿਨਣ ਤੋਂ ਮਨਾਹੀ ਕੀਤੀ ਜਾਂਦੀ ਹੈ। ਜੇਕਰ ਬੱਚਾ ਕੋਈ ਕਕਾਰ ਪਹਿਨ ਕੇ ਪੇਪਰ ਦਿੰਦਾ, ਉਹਨੂੰ ਪੇਪਰਾਂ ਦੇ ਵਿੱਚੋਂ ਨਹੀਂ ਬਿਠਾਇਆ ਜਾਂਦਾ, ਪੇਪਰਾਂ ਦੇ ਵਿੱਚੋਂ ਉਠਾਇਆ ਜਾਂਦਾ। ਤੁਸੀਂ ਵੇਖਿਆ ਹੋਣਾ ਇੱਕ ਆਹ ਲੜਕੀ ਨੂੰ ਜਿਹੜਾ ਜੱਜ ਦਾ ਜਿਹੜਾ ਪੇਪਰ ਦਿੰਦੀ ਸੀ, ਉਹਨੂੰ ਕਕਾਰ ਹੋਣ ਕਰਕੇ ਜਿਹੜਾ ਉਹਦਾ ਪੇਪਰ ਹੈ ਜਿਹੜਾ ਰੱਦ ਕਰ ਦਿੱਤਾ, ਉਹਨੂੰ ਪੇਪਰ ਤੋਂ ਬਾਹਰ ਕੱਢਿਆ ਗਿਆ। ਬੜੀਆਂ ਇਹੋ ਜਿਹੀਆਂ ਉਦਾਹਰਨਾਂ ਨੇ, ਇੱਕ ਨਹੀਂ ਇੱਥੇ ਹਜ਼ਾਰਾਂ ਅਨੇਕਾਂ ਉਦਾਹਰਨਾਂ ਨੇ। ਪੰਜਾਬ ਦੇ ਸਕੂਲ ਵਿੱਚ, ਚਾਹੇ ਉਹ ਸਰਕਾਰੀ ਸਕੂਲ ਹੋਵੇ ਚਾਹੇ ਕੋਈ ਪ੍ਰਾਈਵੇਟ ਸਕੂਲ ਹੋਵੇ, ਨੜਿਨਵੇਂ ਪਰਸੈਂਟ ਸਕੂਲਾਂ ਦੇ ਵਿੱਚ ਸਿੱਖਾਂ ਨੂੰ, ਸਿੱਖ ਬੱਚਿਆਂ ਨੂੰ ਕੜਾ ਨਹੀਂ ਪਹਿਨਣ ਦਿੱਤਾ ਜਾਂਦਾ। ਉਹਨਾਂ ਦੇ ਕੜੇ ਜਿਹੜੇ ਆ ਉਹ ਬਾਹਰ ਹੀ ਲਹਾ ਲੈਤੇ ਜਾਂਦੇ ਆ। ਜੇਕਰ ਕਿਸੇ ਨੂੰ ਇਸ ਗੱਲ ਦਾ ਭੁਲੇਖਾ ਹੋਵੇ ਤਾਂ ਮੈਂ ਚੈੱਕ ਕਰਾ ਸਕਦਾ ਗਾ ਸਕੂਲਾਂ ਤੇ, ਇਹਨਾਂ ਦਾ ਕਾਲਜਾਂ ਤੇ, ਜਿਹੜਾ ਕਿ ਆਹ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਅੱਜ ਸਾਡੇ ਆਹ ਤਾਂ ਹਾਲਾਤ ਹੋ ਰਹੇ ਨੇ। ਤੇ ਇਸ ਕਰਕੇ ਸਾਡਾ ਸਿੱਖ ਜਥੇਬੰਦੀ ਨੂੰ ਅਪੀਲ ਆ, ਸਿੱਖ ਪੰਥ ਨੂੰ ਅਪੀਲ ਆ ਕਿ ਅੱਜ ਇਕੱਠੇ ਹੋਣ ਦੀ ਲੋੜ ਆ। ਅੱਜ ਸਿੱਖ ਦੇ ਗਲਮੇ ਨੂੰ ਹੱਥ ਪਿਆ। ਆਉਣ ਵਾਲਾ ਵਕਤ ਤੁਹਾਡਾ ਵੀ ਹੋ ਸਕਦਾ, ਮੇਰਾ ਵੀ ਹੋ ਸਕਦਾ, ਤੁਹਾਡਾ ਵੀ ਹੋ ਸਕਦਾ, ਕਿਸੇ ਦਾ ਵੀ ਹੋ ਸਕਦਾ। ਇੱਥੇ ਆਵਾਜ਼ ਚੁੱਕਣੀ ਬਣਦੀ ਆ। ਇੱਥੇ ਪ੍ਰਧਾਨ ਮੰਤਰੀ ਇਹ ਨਾ ਸੁਣੋ ਕਿ ਭਾਈ ਬਾਜੇਕੇ ਆ, ਇਹ ਨਾ ਸੁਣੋ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਪਾਰਟੀ ਦਾ ਨੁਮਾਇੰਦਾ ਗਾ, ਇਹ ਸੁਣੋ ਕਿ ਇੱਕ ਸੱਚਾ ਸਿੱਖ ਆ ਉਹ, ਜਿਹਨੂੰ ਤੁਸੀਂ ਟਰੋਲ ਕਰ ਕਰਕੇ ਥੱਕੇ ਨਹੀਂ। ਪਰ ਅੱਜ ਉਸ ਸੂਰਮੇ ਨੇ, ਮੈਂ ਇਹ ਗੱਲ ਕਹੂੰਗਾ ਕਿ ਸਿੱਖ ਕੌਮ ਨੂੰ ਇਹ ਦਿਖਾ ਦਿੱਤਾ, ਉਹਨਾਂ ਲੋਕਾਂ ਦੇ ਮੂੰਹ ਉੱਤੇ ਚਪੇੜ ਵੱਜ ਵਜਾ ਦਿੱਤੀ ਆ ਜਿਹੜੇ ਲੋਕ ਮਜ਼ਾਕ ਕਰਦੇ ਹੁੰਦੇ ਸੀ। ਅੱਜ ਪ੍ਰਧਾਨ ਮੰਤਰੀ ਬਾਜੇਕਾ ਜਦੋਂ ਬਾਹਰ ਆਉਂਦਾ ਤੇ ਸੂਰਮਾ ਫਿਰ ਉਹ ਸੂਰਮੇ ਵਾਂਗੂ ਗੱਜਦਾ ਤੇ ਫਿਰ ਜਿਹੜਾ ਟਕਾ ਟਕਾ ਕੇ ਜਿਹੜਾ ਜਵਾਬ ਦਿੰਦਾ। ਤੇ ਅੱਜ ਉਸ ਦੀ ਰੰਜਿਸ਼ ਉਸ ਦੀ ਵਜ੍ਹਾ ਹੋ ਸਕਦੀ ਆ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਲ ਅੱਜ ਜਿਹੜਾ ਸਲੂਕ ਕੀਤਾ ਗਿਆ, ਬਹੁਤ ਹੀ ਮੰਦਭਾਗਾ ਤੇ ਬੜਾ ਹੀ ਨਿੰਦਣਯੋਗ ਆ। ਤੇ ਇਸ ਦਾ ਜਿਹੜਾ ਨਿਰਣਾ ਜ਼ਰੂਰ ਸਾਨੂੰ ਚਾਹੀਦਾ, ਸਿੱਖ ਕੌਮ ਨੂੰ ਚਾਹੀਦਾ, ਭਗਵੰਤ ਮਾਨ ਨੂੰ ਉਹਨਾਂ ਉੱਤੇ ਜਿਹੜਾ ਤੁਰੰਤ ਕਾਰਵਾਈ ਕਰਕੇ ਜਿਹੜਾ ਉਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ, ਉਹਨਾਂ ਤੇ ਕੇਸ ਬਣਦਾ ਜੋ ਵੀ ਇਹ ਧਾਰਾਵਾਂ ਦੇ ਤਹਿਤ ਜਿਹੜਾ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਨਾ ਚਾਹੀਦਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।